ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਆਪਾਂ ਉਡਾਉਣ ਲੱਗੇ ਕਬੂਤਰ ਅੱਜ। ਅੱਜ ਆਪਾਂ ਦੋ ਦਿਨ ਹੋ ਗਏ ਕੱਢਦੇ ਨੂੰ ਇਹਨਾਂ ਨੂੰ। ਕੱਲ੍ਹ ਵੀ ਕੱਢਦੇ, ਕੱਲ੍ਹ ਦੋ ਦੋ ਘੰਟੇ ਲਾਏ ਇਹਨਾਂ ਨੇ। ਅੱਜ ਫੇਰ ਆਪਾਂ ਨੇ ਕੱਢਣੇ ਇਹ। ਚਾਰ ਪੱਠੀਆਂ ਇਹ ਆ, ਇੱਕ ਵੀ ਇਸ ਸਾਲ ਦੀਆਂ ਪੱਠੀਆਂ ਹੀ ਆ ਤਾਂ ਮਦੀਨਾ ਬਣ ਗਈਆਂ ਚਾਰੇ ਇਹ। ਤੇ ਚਾਰ ਇਹ ਆ, ਬਾਕੀ ਇੱਧਰ ਬੈਠੀਆਂ। ਆਹ ਕਬੂਤਰ ਆ ਆਪਣੇ ਪਾਸ ਉਡਾਉਣੇ ਵਾਲੇ। ਆਹ ਸੁਰਖਾ ਏ, ਆ ਲਾਲ ਚੀਨਾ, ਕਾਲਾ ਚੀਨਾ ਜਾ ਆ ਵੀ ਲਾਲ ਚੀਨਾ, ਉਹ ਲਾਲ ਚੀਨਾ। ਚਿੱਟੀਆਂ ਦਾ ਇੱਕ ਸ਼ਾਖਾ ਬੈਠਾ ਤਾ, ਇੱਕ ਕਬੂਤਰ ਉੱਪਰ ਉੱਡ ਗਿਆ। ਤੇ ਆਪਾਂ ਨੇ ਇਹਨਾਂ ਨੂੰ ਵੀ ਹੁਣ ਗੇੜਿਆਂ ਵਿੱਚ ਛੱਡ ਦੇਣਾ, ਅੜਾ ਦੇਣਾ। ਦੂਏ ਕਬੂਤਰ ਬੰਦ ਕਰ ਦਈਏ ਦਾਣੇ ਵਾਲੇ। ਰਵੀ ਬੈਠਾ, ਰਵੀ ਕੀ ਹਾਲ ਆ ਭਾਈ?
ਬਾਈ ਸਤਿ ਸ੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਵਧੀਆ ਬਾਈ, ਹਾਂ ਠੀਕ ਆ।
ਫਿਰ ਕੱਲ੍ਹ ਫਿਰ ਚੱਲ।
ਕੱਲ ਫਿਰ ਬਾਈ ਗੱਗੜ ਵਾਲ ਗਏ ਵੇ ਤੇ।
ਅੱਛਾ।
ਹਾਂ, ਕੱਲ ਯਾਰ ਫਿਰ ਆਪਣਾ ਸੋਨੀ ਨੇ ਯਾਰ ਮੈਂ ਹੀ ਛੱਡਿਆ ਵਾ ਤਾਂ।
ਅੱਛਾ।
ਹਾਂ, ਇੱਕ ਮੁੰਡਾ ਆਪਣਾ ਦੋਸਤ ਸੁਖਮਨ, ਉਹਨੇ ਛੱਡਿਆ ਵਾ ਤਾਂ।
ਅੱਛਾ ਅੱਛਾ, ਡੂਮਣੇ ਵਾਲਾ। ਹਾਂ ਹਾਂ, ਚੱਲ ਉਹਦਾ ਫੋਟੋ ਲਾ ਦਾਂਗੇ ਵਿੱਚ ਆਪਾਂ, ਹਨਾ।
ਘੁੰਮਣੇ ਵਾਲਾ ਬਾਈ ਜਿੱਥੇ ਆਪਣਾ ਰਹਿ ਗਿਆ ਤਾ ਕਬੂਤਰ। ਹਾਂ, ਕਬੂਤਰ ਜਿੱਤ ਗਿਆ ਬਾਈ ਆਪਣੇ ਦੋਸਤ ਦਾ, ਕੱਲ ਰਹਿ ਗਿਆ ਤਾਂ। ਉੱਥੇ ਕਬੂਤਰ ਹੀ ਬਹੁਤ ਹੋ ਗਏ ਤੇ ਬਾਈ ਯਾਰ।
ਹੂੰ।
ਇੱਕ ਸੌ ਇੱਕ ਸੌ ਸੋਲਾਂ ਕਬੂਤਰ ਹੋ ਗਿਆ ਤਾ ਉੱਥੇ ਗੱਗੜ ਵਾਲ ਕੱਲ।
ਕਿੰਨੇ ਕੁ ਹੋ ਗਏ ਤੇ? ਠੀਕ ਆ, ਠੀਕ ਆ।
ਫਿਰ ਇੱਕ ਸੌ ਸੋਲਾਂ ਜਿੱਤੇ ਕੱਲ, ਤੀਹ ਕਬੂਤਰ ਰਹਿ ਗਏ ਤੇ ਉੱਥੇ। ਛੇ ਦਾ ਟਾਈਮ ਕਰਿਆ ਜਿਨ੍ਹਾਂ ਨੇ।
ਅੱਛਾ ਅੱਛਾ।
ਹਾਂ, ਆਪਣੇ ਦੋਏ ਕਬੂਤਰ ਯਾਰ ਸਾਢੇ ਪੰਜ ਵਜੇ ਟਾਈਮ ਲੱਗ ਗਿਆ, ਦੋਏ ਕਬੂਤਰ ਕੱਟ ਗਏ ਆਪਣੇ।
ਹੂੰ
ਚੱਲ ਇੱਕ ਕਬੂਤਰ ਆਪਣਾ ਹੱਥ ਲੱਗ ਗਿਆ ਸੋਨੀ ਵਾਲਾ, ਆਪਣਾ ਤਾਂ ਨਹੀਂ ਮਿਲਿਆ ਹੈਗਾ ਕਬੂਤਰ ਯਾਰ।
ਹੂੰ।
ਕਾਲਾ ਚੀਨਾ ਜਾਂ ਕਬੂਤਰ ਆਪਣਾ ਮਿਲਿਆ ਨਹੀਂ, ਸੋਨੀ ਵਾਲਾ ਹੱਥ ਲੱਗ ਗਿਆ ਜਾਣੀ।
ਸੋਨੀ ਵਾਲਾ ਬਹਿ ਗਿਆ ਤਾ ਨਾ
ਸੋਨੀ ਵਾਲਾ ਬਹਿ ਗਿਆ। ਹਾਂ, ਕੱਲ ਯਾਰ ਮੌਸਮ ਦਾ ਭੇਦ ਜਿਹਾ ਨਹੀਂ ਆਇਆ।
ਕਬੂਤਰ। ਮੌਸਮ ਦੱਸਦਾ ਤਾਂ ਗਰਮ ਤਾਂ ਠੰਡਾ ਰਿਹਾ ਪਰ ਮੌਸਮ ਹਨਾ।
ਹਾਂ, ਕਰ ਰਿਹਾ ਨਹੀਂ ਮੌਸਮ ਉੱਦਾਂ ਉਹੀ ਪੈਂਤੀ ਛੱਤੀ ਸੈਂਤੀ ਦੇ ਗੇੜ 'ਚ ਰਿਹਾ ਟੈਂਪਰੇਚਰ ਥੋੜ੍ਹਾ ਜਿਹਾ, ਤਾਂ ਕਰਕੇ ਕੰਮ ਖਰਾਬ ਹੋ ਗਿਆ।
ਹੂੰ
ਕਬੂਤਰ ਆਪਣਾ ਨਿਕਲ ਗਿਆ ਉੱਥੇ ਤੇ ਯਾਰ ਸ਼ਾਮ ਟਾਈਮ ਅੱਧੇ ਘੰਟੇ, ਸਾਰੇ ਦਿਹਾੜੀ ਨੀ ਟੀਨ ਲੱਗੀ ਹੈਗੀ, ਇੱਕ ਵੀ ਟੀਨ ਨਹੀਂ ਲੱਗੀ ਦੋਨਾਂ ਕਬੂਤਰਾਂ 'ਚ।
ਹੂੰ। ਸ਼ਾਮ ਨੂੰ ਨਿਕਲ ਗਿਆ।
ਬਸ ਸ਼ਾਮ ਨੂੰ ਸਾਢੇ ਪੰਜ ਵਜੇ ਜਦ ਤੁਸੀਂ ਆਏ ਹੀ ਆ, ਉਸ ਟਾਈਮ ਟਾਈਮ ਲੱਗ ਗਿਆ।
ਹਾਂ,
ਬਸ ਲਾਸਟ ਟਾਈਮ ਛੇ ਦਾ ਹੀ ਟਾਈਮ ਕਰਾਇਆ ਉਹਨਾਂ ਨੇ ਕਬੂਤਰਾਂ ਦਾ।
ਮੈਂ ਦੂਆ ਜਿਹੜਾ ਬੰਦਾ ਮੇਰੇ ਕੱਲ੍ਹ ਗਿਆ ਤਾਂ ਤਾਂ ਉਹਨੂੰ ਕਹਿ ਤਾ ਮੈਂ ਉਹਨੂੰ, ਮੈਂ ਕਿਹਾ ਜੇ ਆਪਾਂ ਨੇ ਕਿਸੇ ਕੇ ਜਾਇਆ ਕਰਨਾ ਤਾਂ ਸਵੇਰ ਤੇ ਜਾਇਆ ਕਰਨਾ।
ਹਾਂ ਹਾਂ ਹਾਂ।
ਮੈਂ ਕਿਹਾ ਸ਼ਾਮ ਨੂੰ ਕਿਸੇ ਨੂੰ ਕਿਸੇ ਨੂੰ ਜਾਣਾ, ਜੇ ਆਪਣਾ ਕਬੂਤਰ ਹੋਊਗਾ ਤਾਂ ਆਪਾਂ ਨੇ ਜਾਣਾ।
ਹੋਰ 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 ਯਾਰ।
ਮੈਂ ਕਿਹਾ ਵਹਿਮ ਹੋ ਜਾਂਦਾ ਯਾਰ, ਮੈਨੂੰ ਮੈਨੂੰ ਲੱਗਦਾ ਅਗਲਾ ਭਾਈ ਮੈਨੂੰ ਸਾਨੂੰ ਕਹੀ ਜਾਂਦਾ ਵੀ ਭਾਈ ਤੇਰੇ ਕਰਕੇ ਹੋ ਗਿਆ, ਠੀਕ ਨੀ?
ਹਾਂ, ਨਾ ਨਾ, ਚੱਲ ਉਹ ਤਾਂ ਕੋਈ ਚੱਕਰ ਨਹੀਂ, ਇਹ ਤਾਂ ਕਿਸਮਤ ਹੁੰਦੀ ਬਾਈ ਯਾਰ।
ਹੂੰ। ਹਾਂ, ਹੁੰਦੀ ਆ ਕਿਸਮਤ ਚੱਲ।
ਕਿਸਮਤ ਇਹ ਕਹਿ ਲਾ। ਹੁਣ ਸਾਲੇ ਦੋਏ ਕਬੂਤਰ ਛੱਡੇ, ਅਹ ਕਬੂਤਰੀ ਛੱਡੀ ਤੀ ਉੱਥੇ ਬਬਨਾੜੇ, ਉਹ ਵੀ ਲਾਸਟ ਟਾਈਮ 'ਚ ਕੱਟੀ ਚਾਰ ਵੀਹ ਪਰ, ਛੇ ਪੰਜ ਵਜੇ ਸਾਂਝੀ ਹੋ ਗਈ ਉੱਥੇ ਬਾਜੀ।
ਹਾਂ ਹਾਂ। ਹੂੰ। ਹਾਂ
ਆ ਉਰੇ ਹੁਣ ਕੱਲ ਗਏ ਗੱਗੜ ਵਾਲ, ਉਰੇ ਛੇ ਵਜੇ ਸਾਂਝੀ ਹੋ ਗਈ, ਸਾਢੇ ਪੰਜ ਵਜੇ ਟਾਈਮ ਲੱਗ ਗਿਆ, ਛੇ ਵਜੇ ਕਬੂਤਰ ਕੱਟ ਗਿਆ ਆਪਣਾ।
ਹਾਂ। ਹੂੰ। ਸਵੇਰੇ ਜਿਹੜੇ ਛੇ ਵਜੇ ਸਹੀ ਰਹਿ ਗਏ ਕਬੂਤਰ।
ਜਿਹੜੇ ਕਬੂਤਰ ਆ ਗਏ ਉਹ ਪਾਸ ਹੋ ਗਏ, ਜਿਹੜੇ ਨਹੀਂ ਆਏ ਬਾਈ ਘੱਟੋ ਘੱਟ ਬਵੰਜਾ ਕਬੂਤਰ ਤੇ ਲਾਸਟ ਟਾਈਮ ਵਿੱਚ। ਇਹੀ ਜੀ ਚੱਕਰੀ ਮਾਰੀ ਕਬੂਤਰਾਂ ਨੇ, ਬਵੰਜਾ ਤੇ ਬਵੰਜਾ ਹੀ ਉੱਪਰ ਚੜ੍ਹ ਗਏ ਸ਼ਾਮ ਟਾਈਮ ਸਾਢੇ ਪੰਜ ਦੇ ਟਾਈਮ।
ਹਾਂ ਹਾਂ।
ਜਾਂ ਟਾਈਮ ਲੱਗ ਗਿਆ, ਸਾਰੇ ਚੈੱਕ ਕਰਨ ਆਏ ਉਹ, ਉਹਨਾਂ ਨੇ ਟਾਈਮ ਲਾਤਾ।
ਹੂੰ ਹੂੰ। ਠੀਕ।
ਘੱਟੋ ਘੱਟ ਵੀਹ ਕਬੂਤਰ ਨਹੀਂ ਮੁੜੇ ਹੈਗੇ।
ਸਹੀ।
ਤੀਹ ਕਬੂਤਰ ਮੁੜੇ ਆਏ ਸਾਰੇ, ਤੀਹ ਕਬੂਤਰ ਜਿਹੜੇ ਮੁੜੇ ਉਹ ਪਾਸ ਹੋ ਗਏ, ਰਹਿ ਗਏ। ਜਿਹੜੇ ਵੀਹ ਕਬੂਤਰ ਤੇ ਉਹ ਤੁਰ ਗਏ। ਵੀਹਾਂ 'ਚ ਸਮਝ ਲਾ ਆਪਣਾ ਵੀ ਇੱਕ ਤਾਂ ਬਹੁਤ ਵਧੀਆ।
ਉਹਦੇ ਵਿੱਚ ਹਾਂ ਜੇ।
ਮੈਂ ਤਾਂ ਮੈਂ ਕਹਿੰਦਾ ਵੀ ਕਬੂਤਰ ਸਾਰਾ ਦਿਨ ਬਾਈ ਇੱਕ ਵੀ ਟੀ ਨਹੀਂ ਲਵਾਈ, ਸਵਾਦ ਲਿਆਤਾ ਕੱਲ ਬਾਜੀ ਦਾ। ਅਸੀਂ ਦੋਵੇਂ ਸੋਨੀ ਯਾਰ ਮੈਂ ਆਰਾਮ ਨਾਲ ਸੁੱਤੇ ਪਏ ਰਹੇ ਟੌਰ ਨਾਲ, ਅਸੀਂ ਤਾਂ ਨਹੀਂ ਗਏ ਇੱਕ ਵੀ ਵਾਰ ਕਾਪੀ ਵਾਲੇ ਕੋਲ।
ਅੱਛਾ।
ਵੀਡੀਓ ਜ਼ਰੂਰ ਬਣਾਈ ਆ ਕੋਲ ਬੈਠਿਆਂ ਨੇ, ਪਰ ਕਬੂਤਰ ਪਰ ਟੀ ਨਹੀਂ ਲੱਗੀ ਸਾਰਾ ਦਿਨ।
ਹਾਂ।
ਲਾਸਟ ਸਾਲੇ ਦੋ ਟਾਈਮਾਂ 'ਚ ਟੀ ਲੱਗੀ ਆ, ਸਾਢੇ ਪੰਜ ਵਜੇ, ਪੰਜ ਵਜੇ।
ਹੂੰ।
ਇੱਕ ਪੰਜ ਤੇ ਸਾਢੇ ਪੰਜ ਟਾਈਮ ਲੱਗਿਆ ਆਪਣੇ ਪਰ, ਇੱਕ ਸਾਢੇ ਪੰਜ ਤੇ ਛੇ ਵਜੇ ਟਾਈਮ ਲੱਗਿਆ, ਲਾਸਟ ਦੋ ਟਾਈਮ।
ਇੱਕ ਵਾਰ ਕਲੀਅਰ ਹੋ ਗਿਆ ਤਾਂ ਆਪਣਾ ਮਸਾ।
ਇੱਕ ਵਾਰ ਹੋ ਗਿਆ ਤਾਂ ਬਾਈ ਕਲੀਅਰ, ਫੇਰ ਲਾਸਟ 'ਚ ਦੂਈ ਦੂਏ ਟਾਈਮ ਦਾ ਜਿਹੜਾ ਸਾਢੇ ਪੰਜ ਵਾਲਾ ਟਾਈਮ ਦਾ ਛੇ ਦਾ, ਉਹ 'ਚ ਨਹੀਂ ਫਿਰ ਕਬੂਤਰ ਮੁੜਿਆ ਹੈਗਾ।
ਹੂੰ।
ਤੂੰ ਚੱਕਰੀ ਬਹੁਤ ਕੈੜੀ ਮਾਰਦੀ ਕਬੂਤਰ, ਇੰਨੇ ਨੇ ਦਿਖਦੇ ਤੇ ਕਬੂਤਰ, ਸਾਰੇ ਕਬੂਤਰ ਚੜ ਗਏ ਬਵੰਜਾ ਦੇ ਬਵੰਜਾ। ਤੂੰ ਐਂ ਹਿਸਾਬ ਲਾ ਲਾ ਵੀ ਲਾਸਟ ਵਾਲੇ ਟਾਈਮ 'ਚ ਬਵੰਜਾ ਕਬੂਤਰ ਤੇ, ਜਿਨ੍ਹਾਂ 'ਚ ਤੇ ਤੀਹ ਉਹ ਮੁੜੇ ਆ, ਅਠਾਈ ਤੀਹ ਕਬੂਤਰ ਮੁੜੇ ਆ ਜਿਹੜੇ ਪਾਸ ਹੋਏ ਆ।
ਹਾਂ। ਹਾਂ।
ਬਾਕੀ ਵੀਹ ਵੀਹ ਬਾਈ ਕਬੂਤਰ ਗਾਇਬ ਹੋ ਗਏ ਉੱਪਰੋਂ ਹੀ, ਪਤਾ ਨਹੀਂ ਕਿੱਧਰ ਨੂੰ ਲੰਘ ਗਏ ਕਿੱਧਰ ਨੂੰ ਨਹੀਂ ਦੇਖੇ, ਪਤਾ ਹੀ ਨਹੀਂ ਲੱਗਿਆ ਝੁੰਡਾਂ ਦਾ। ਪਹਿਲੇ ਟਾਈਮ 'ਚ ਪੱਚੀ ਕਬੂਤਰ ਕੱਟੇ ਆ, ਪੱਚੀ ਦਾ ਪੱਚੀ ਝੁੰਡ ਗਿਆ ਏ।
ਅੱਛਾ ਜੀ।
ਅਰ ਬਾਈ ਸੱਤ ਅੱਠ ਕਬੂਤਰ ਬਹਿ ਕੇ ਹਰੇ ਆ, ਬਾਕੀ ਸਾਰੇ ਕਬੂਤਰ ਤੁਰੇ ਅੱਡੇ ਬੜੇ ਪਿੰਡ ਪਰ ਤੇ।
ਹਾਂ। ਸੋਨੇ ਕਬੂਤਰ ਬਹਿ ਕੇ ਹਰਿਆ ਨਾ
ਸੋਨੇ ਦਾ ਕਬੂਤਰ ਵੀ ਬਹਿ ਕੇ ਹਰ ਗਿਆ। ਕਬੂਤਰ ਚੰਗਾ ਭਲਾ ਫਿਰਦਾ ਤਾ, ਪਤਾ ਨਹੀਂ ਸਾਲੇ ਨੂੰ ਅੱਧੇ ਘੰਟੇ 'ਚ ਕਿਆ ਹੋ ਗਿਆ।
ਕਿ ਆਪਾਂ।
ਆਇਆ ਹਾਂ ਮੈਂ ਚੱਕਿਆ ਬਾਅਦ 'ਚ, ਕਬੂਤਰ 'ਚ ਜਾਨ ਹੈਗੀ ਤੀ ਸਾਲੇ ਦੇ।
ਹੂੰ ਹੂੰ ਹੂੰ।
ਚਲੋ ਕੋਈ ਨਹੀਂ, ਜੋ ਕਿਸਮਤ 'ਚ ਤਾਂ ਹਨਾ, ਕਿਸਮਤ ਨੇ ਦੇਣਾ ਨਹੀਂ ਤਾਂ ਬਸ।
ਹਾਂ,
ਨਹੀਂ ਅੱਧਾ ਘੰਟਾ ਕਿਆ ਹੁੰਦਾ, ਕਿੱਡੀ ਕੁ ਬੜੀ ਗੱਲ ਆ ਅੱਧਾ ਘੰਟਾ।
ਇਹ ਵੀ ਗੱਲ ਸਹੀ ਸਹੀ ਆ।
ਹਾਂ ਉਦਣ ਵੀ ਐਂ ਹੋਇਆ, ਉਦਣ ਵੀ ਅੱਧੇ ਘੰਟੇ ਪਿੱਛੇ ਕਬੂਤਰੀ ਹਾਰ ਗਈ, ਤੁਰ ਗਈ।
ਹੂੰ ਹੂੰ।
ਆਹੀ ਕੰਮ ਕੱਲ ਹੋਇਆ, ਇਹ ਚੱਕਰ।
ਚਲ ਲਾਸਟ ਵਿੱਚ ਆਪਾਂ ਕਹਿੰਦੇ ਕਿਸਮਤ ਜੁੜ ਕਿਸਮਤ ਆ ਹਨਾ।
ਲਾਸਟ ਤੇ ਤਾਂ ਬਾਈ ਕਿਸਮਤ ਹੀ ਕਹਿ ਸਕਦੇ ਆ ਕਿ ਨਹੀਂ।
ਹਾਂ ਹਾਂ।
ਹਾਂ ਕਿਸਮਤ ਹੀ ਲੜਦੀ ਲਾਸਟ 'ਚ ਤਾਂ ਬੰਦੇ ਦੀ। ਚਲੋ ਮਾੜਾ ਰਿਜ਼ਲਟ ਨਹੀਂ ਹੈਗਾ, ਚਾਰ ਕਬੂਤਰ ਸਿੱਧੇ ਵਧੀਆ ਰਹੇ ਆ, ਠੀਕ ਆ।
ਲਾਸਟਾਂ ਵਿੱਚ ਹਾਰਦੇ ਆਪਾਂ।
ਲਾਸਟ ਟਾਈਮ 'ਚ ਹੁੰਦੇ ਆ ਕਬੂਤਰ ਆਪਣੇ।
ਹੁੰਦੇ ਆ।
ਹਾਂ ਇੰਨੀ ਕੁ ਚਲੋ ਬਾਬੇ ਦੀ ਮਿਹਰ ਆ, ਕਿਰਪਾ, ਇੱਕ ਜਿੱਤ ਗਏ, ਬਾਕੀ ਤਿੰਨ 'ਚ ਬਾਈ ਐਨ ਵਧੀਆ ਰਿਜ਼ਲਟ ਹੀ ਰਿਹਾ ਆਪਣਾ।
ਹਾਂ
ਚਾਰੇ ਛੱਡੀਆਂ ਹਾਲੇ, ਹੁਣ ਛੱਡਣਾ ਨਹੀਂ ਹਾਲੇ ਤੋਂ ਰੋਕ ਲੈਣਾ ਕੰਮ ਬਾਈ।
ਹਾਂ। ਮੈਂ ਕਿਹਾ ਪੰਜ ਛੇ ਦਿਨ ਦਾ ਮੌਸਮ ਵੀ ਖਰਾਬ ਦੱਸਦੇ ਜੇ।
ਹੁਣ ਹੁਣ ਛੱਡਣਾ ਹੀ ਨਹੀਂ, ਚਾਰ ਪੰਜ ਦਿਨ ਹੁਣ ਕੰਮ ਰੋਕ ਲੈਣਾ, ਕਿਉਂਕਿ ਯਾਰ ਲੰਬੀ ਜਾਂਦੀ ਬਾਜੀ ਹਲੇ।
ਹੁਣ ਰਹਿੰਦੇ ਵੀ ਕੱਲ੍ਹ ਮੇਰੇ ਖਿਆਲ ਤੀਹ ਕਹਿੰਦੇ ਤੇ ਉਹ ਤਿੰਨ ਬਹਿ ਗਏ ਬਹਿ ਗਏ ਤੇ ਹਾਂ ਸਤਾਈ ਪੁਆਇੰਟ ਅਠਾਈ ਰਹਿ ਗਏ ਹਨਾ ਅਠਾਈਆਂ ਵਿੱਚ।
ਤੀਹ ਅਠਾਈ ਕਬੂਤਰ ਰਹਿ ਗਏ ਕੱਲ੍ਹ, ਅਠਾਈ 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 ਕਬੂਤਰ ਰਹਿ ਗਏ। ਅਠਾਈਆਂ 'ਚ ਤੇ ਕਿਆ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਇਆ ਵੀ ਨਹੀਂ ਆਇਆ ਉਹਨਾਂ ਨੂੰ। ਇੱਕ ਸੌ ਸੋਲਾਂ 'ਚ ਤੇ ਅਠਾਈ ਰਹਿ ਗਏ।
ਹਾਂ।
ਇਹ ਚੀਜ਼ ਆ, ਦਿਨ ਵੀ ਬੰਦੇ ਦਾ ਖਰਾਬ ਹੁੰਦਾ ਕਿ ਨਹੀਂ।
ਚਲੋ ਖੈਰ ਆ। ਹਾਂ ਬਾਈ, ਦਿਨ ਵੀ।
ਹੁਣ ਆਏ ਆ, ਹੁਣ ਚਾਰ ਪੰਜ ਦਿਨਾਂ ਮੌਸਮ ਖਰਾਬ ਆ, ਹੁਣ ਤਾਂ ਬਸ ਜਾਣਾ ਹੀ ਨਹੀਂ ਹੈਗਾ ਕਿਤੇ। ਇਹਦੇ ਬਾਅਦ ਦਸ ਤਰੀਕ ਦੇ ਬਾਅਦ ਹੀ ਜਾਵਾਂਗੇ ਹੁਣ ਬਾਜੀ, ਕੋਈ ਮੂਡ ਨਹੀਂ ਹੈਗਾ ਜਾਣ ਦਾ, ਬਾਕੀ ਦੇਖਾਂਗੇ ਜਿਵੇਂ ਹੋਇਆ।
ਮੈਂ ਵੀ ਬਾਈ ਤਾਂ ਹੀ ਆ ਮੌਸਮ ਕਰਕੇ ਨਾ ਮੈਂ ਕੱਢੇ ਨਹੀਂ ਅਜੇ ਮੈਂ ਜੀ।
ਵਧੀਆ ਬਾਈ ਠੀਕ ਆ, ਹੁਣ ਲੋੜ ਹੀ ਨਹੀਂ ਹੁਣ ਆਪਣਾ ਸੱਤ ਤਰੀਕ ਦੇ ਬਾਅਦ ਹੀ ਜਾਈ, ਅੱਠ ਦੇ ਬਾਅਦ।
ਹੁਣ ਮੈਂ ਸੋਚਦਾ ਕਬੂਤਰਾਂ ਨੂੰ ਕੱਢਾਂ ਜਾਂ ਨਾ ਕੱਢਾਂ ਮੌਸਮ ਦੇਖ ਕੇ ਹਨਾ।
ਹਾਂ ਯਾਨੀ ਕਿ ਉੱਦਾਂ ਘਰਾਂ ਉਡਾ ਲਓ, ਪਰ ਬਾਜੀ ਬੂਜੀ ਨਾ ਹਲੇ ਜਾਓ, ਕੋਈ ਫਾਇਦਾ ਨਹੀਂ ਹੈਗਾ।
ਹੂੰ।
ਘਰਾਂ ਵਾਲੇ ਆਪਣਾ ਆਰਾਮ ਨਾਲ ਤਸੱਲੀ ਕਰ ਲਓ ਐਨ ਚੰਗੀ ਤਰ੍ਹਾਂ, ਵਧੀਆ ਉੜਨ ਲੱਗ ਗਿਆ ਕਬੂਤਰ ਫਿਰ ਛੱਡ ਲਓ।
ਹਾਂ।
ਜਾਂ ਤਿੰਨ ਚਾਰ ਵਜੇ ਬਾਜੀ ਵਧੀਆ ਨਿਬੜਨ ਲੱਗ ਗਈ ਸੀ ਪਿੱਛੇ ਜੇ, ਚਾਰ ਕੁ ਵਜੇ, ਚਾਰ ਪੰਜ ਵਜੇ ਵਧੀਆ ਨਿਬੜਨ ਲੱਗ ਗਈ ਸੀ ਕਬੂਤਰ।
ਹੂੰ ਹੂੰ।
ਫੇਰ ਬਾਜੀ ਹੁਣ ਫੇਰ ਬਾਜੀ ਲੰਬੀ ਜਾਣ ਲੱਗ ਗਈ। ਮੌਸਮ ਦਾ ਮੌਸਮ ਸਹੀ ਹੋਣਾ, ਠੰਡਾ ਕਰਤਾ ਮੌਸਮ।
ਦਸ ਤਰੀਕ ਤੋਂ ਬਾਅਦ ਮੌਸਮ ਸਹੀ ਲੱਗਣੇ ਆਪਣੇ। ਚਲੋ ਦੇਖਦੇ ਬਾਈ, ਹੁਣ ਮੌਸਮ ਹੈ ਖਰਾਬ ਹੈ ਹਨੇਰੀ ਨੂਰੀ ਵਾਲਾ।
ਹਾਂ ਕੋਹਰਾ ਜਿਹਾ ਹੋਇਆ ਪਿਆ, ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਚਿਰ ਮੌਸਮ ਸੈੱਟ ਨਹੀਂ ਹੋਣਾ।
ਪਾ ਹੁਣ ਅੜਾਉਣੇ ਤਾਂ ਹੈਗੀ ਇਹ। ਹੂੰ।
ਚੱਲ ਘਰ ਪਰ ਤਾਂ ਕੋਈ ਚੱਕਰ ਨਹੀਂ ਹੁੰਦਾ ਹੈਗਾ, ਘਰ ਤੇ ਆਏ ਆ ਜਾਨਵਰ ਆ ਤਾਂ ਜਾਂਦਾ ਬਾਹਰ, ਫਿਰ ਬਾਜੀ ਤੈਨੂੰ ਪਤਾ ਹੁਣ ਮੁੜੇ ਨਾ ਮੁੜੇ ਕੁਝ ਨਹੀਂ ਕਹਿ ਸਕਦੇ।
ਇੱਕ ਕਬੂਤਰ ਐਂ ਤਾਂ ਆਪਣੇ ਦੂਏ ਵੀ ਉੱਡਦੇ ਆ ਪਿੰਡ ਵਾਲਿਆਂ ਦੇ, ਹਨਾ?
ਹਾਂ ਹਾਂ,
ਪਿੰਡ ਵਾਲੇ ਕਬੂਤਰ ਫਿਰਦੇ ਆ ਬਾਈ।
ਮੀਂਹ ਨਹੀਂ ਦੱਸਿਆ ਹੈਗਾ, ਉਦਾਂ ਹੀ ਮੌਸਮ ਜਿਹਾ ਖਰਾਬ ਆ।
ਮੈਂ ਸੋਚਦਾ ਰਵੀ ਇਹਨਾਂ ਨੂੰ ਕਬੂਤਰ ਉੱਪਰ ਵਾਲਿਆਂ ਨੂੰ ਉਡਾ ਦਿੰਦਾ,
ਹਾਂ, ਆ ਨਾ ਬੜੇ ਰਹਿਣ ਦੇ ਬਾਈ, ਜਿਹੜੇ ਉਹ ਪੱਠੇ ਜੇ ਆ ਨਾ ਉਹਨਾਂ ਨੂੰ ਡਾਲਾ
ਹਨਾ? ਇਹ ਮੇਰਾ ਇੱਕ ਇਹਨਾਂ ਹਾਜ਼ਮ ਸੈੱਟ ਪਾਣੀ ਕਰਨ ਦਸ ਦਿਨ ਰੋਕੇ ਹੋਣ ਕਰਕੇ ਨਾ।
ਉਹਨਾਂ ਨੂੰ ਬਾਈ ਹਲੇ ਇੱਕ ਦੋ ਦਿਨ ਨਾ, ਜਦੋਂ ਮੌਸਮ ਥੋੜਾ ਜਿਹਾ ਸਾਫ਼ ਨਹੀਂ ਨਾ ਹੁੰਦਾ ਉਹਨਾਂ ਚਿਰ ਕੱਢੀ ਹੋਣਾ ਰਹਿਣ ਦੇ, ਕੋਈ ਚੱਕਰ ਨਹੀਂ ਹੈਗਾ। ਉਹ ਉੱਪਰ ਵਾਲੇ ਡਾਲਾ, ਛੋਟੇ ਡਾਲਾ ਤੇ ਪੱਠੇ ਪੁੱਠੇ ਜੇ।
ਇੱਕ ਮੈਨੂੰ ਆਇਆ ਬਾਈ ਇਹਨਾਂ ਨੂੰ ਮੈਂ ਅੱਜ ਇੱਕ ਇਹਨਾਂ ਦਾ ਪਾਣੀ ਬਣਾਇਆ ਹੋਇਆ ਤਾਂ ਜਲਾਬ ਜਿਹਾ, ਮੈਂ ਇਸ ਲਾ ਜਲਾਬ ਕਰ ਦੇਵਾਂ ਅੱਜ ਮੈਂ, ਹਨਾ?
ਅੱਛਾ, ਨਾ ਨਾ ਫਿਰ ਤਾਂ ਬਾਈ ਕੱਢੀ ਹੋਣਾ ਰਹਿਣੇ ਬਾਈ। ਹਾਂ, ਜਿਹੜਾ ਕੰਮ ਕਰਨੇ ਵਾਲਾ, ਜਲਾਬ ਕਰਾਉਣੇ ਵਾਲਾ, ਧੁੱਪਾਂ ਤੋਂ ਕਰਨੀ, ਸੈੱਟ ਕਰਾਉਣੇ, ਉਹ ਰਹਿਣ ਦੋ ਹਲੇ, ਬਾਅਦ ਚ ਛੱਡ ਲਿਓ, ਹਲੇ ਕੋਈ ਫਾਇਦਾ ਨਹੀਂ ਹੈਗਾ, ਮੌਸਮ ਨਹੀਂ ਨਾ ਸਹੀ ਹੈਗਾ।
ਮੌਸਮ ਵੀ ਠੀਕ ਆ। ਹੂੰ ਇੱਕ ਇੱਕ ਦਸ ਦਿਨ ਹੋ ਗਏ, ਦਸ ਦਿਨ ਚ ਕਬੂਤਰ ਰੁਕੇ ਹੋਏ ਆ ਸਾਰੀ ਇਹ।
ਹਾਂ, ਹੁਣ ਬਾਈ ਆਏ ਆ ਕਬੂਤਰ ਰੁਕੇ ਵੇ ਵੀ, ਕਬੂਤਰ ਐਤਕੀ ਲੋਕਾਂ ਦੇ ਭੱਜਦੇ ਬਹੁਤ ਆ, ਜਿਹਦੇ ਮਰਜ਼ੀ ਸੁਣ ਲਾ।
ਹਾਂ,
ਕੱਲ ਬਾਜੀ ਪਰ ਵੀ ਇੰਨੇ ਬੰਦੇ ਮਿਲੇ ਬਾਈ, ਪੰਜ ਨਿਕਲ ਗਏ ਬਾਈ, ਛੇ ਨਿਕਲ ਗਏ ਬਾਈ, ਇੰਨੇ ਨਿਕਲ ਗਏ, ਕਬੂਤਰ ਜਾਂਦੇ ਬਹੁਤ ਆ ਲੋਕਾਂ ਦੇ ਐਤਕੀ, ਪਤਾ ਨੀ ਕਿਆ ਚੱਕਰ
ਖੁਦ ਆਪਣੇ ਪਿੰਡ ਵਾਲੇ ਕਹਿੰਦੇ ਆਪਾਂ ਨੂੰ, ਆਪਣੇ ਪਿੰਡ ਵਾਲੇ ਕਹਿੰਦੇ ਤੇਰਾਂ ਗਏ ਬਾਈ, ਸਾਡੇ ਬਾਰਾਂ ਗਏ।
ਹੈ। ਫੇਰ ਹੁਣ ਦੱਸ ਕਿੱਥੇ ਕਿੱਥੇ ਗਏ ਸਾਲੇ, ਬਹੁਤ ਕਬੂਤਰ ਗਏ ਐਤਕੀ।
ਹੂੰ
ਮੈਨੂੰ ਵੀ ਕਈ ਫੋਨ ਆਏ ਬੰਦਿਆਂ ਦੇ, ਕਹਿੰਦੇ ਬਾਈ ਸਾਡੇ ਕਬੂਤਰ ਤੁਰ ਗਏ, ਪੰਜ ਤੁਰ ਗਏ, ਚਾਰ ਤੁਰ ਗਏ, ਇੱਕਣਾ ਉਹ ਹਿਸਾਬ ਜਿਹਾ ਨਹੀਂ ਆ ਰਿਹਾ ਕਬੂਤਰਾਂ ਨੂੰ ਵੀ, ਕਦੇ ਗਰਮੀ ਜਿਹੀ ਹੋ ਜਾਂਦੀ ਹੈ, ਕਦੇ ਠੰਡ ਜਿਹਾ ਹੋ ਜਾਂਦਾ ਮੌਸਮ ਜਿਹਾ, ਤਾਂ ਕਰਕੇ।
ਹਾਂ, ਚੱਲ ਆਪਾਂ ਲਾਉਂਦੇ ਕਬੂਤਰਾਂ ਨੂੰ, ਚੱਲ ਬੜੇ ਕਬੂਤਰਾਂ ਨੂੰ ਲਾ ਲਈਏ ਜਲਾਬ ਆਪਾਂ, ਹਨਾ?
ਹਾਂ,
ਚੱਲ ਮੈਂ ਜਾਨ ਚੱਕ ਲਿਆ ਮੈਂ ਸਮਾਨ ਥੱਲੇ ਤੇ
ਹੋਰ ਕਿਆ, ਹੋਰ ਕਿਆ, ਆਪਣਾ ਉਹਨੂੰ ਦੂਏ ਡਾਲੋ।
ਬੰਦ ਕਰ ਦੇ, ਮੁਸ਼ਕਲ ਹੋਈ ਆ।
ਹੂੰ ਲੈ ਹਾਂ ਹੋ ਗਈ। ਲਓ ਜੀ ਬਾਈ, ਕੱਢ ਲਏ ਕਬੂਤਰ।
ਕਬੂਤਰ ਅੜਾ ਅੜਾ ਤੇ ਵੀਡੀਓ ਰੋਕ ਰੁਕੀ ਹੋਈ ਸੀ।
ਹਾਂ
ਕਬੂਤਰ ਨੂੰ ਤੰਦਰੁਸਤ ਆਪਣੇ ਇਹ।
ਨਾ ਠੀਕ ਆ ਬਾਈ, ਵਧੀਆ। ਪੱਠੇ ਪੱਠੇ ਕੱਢ ਲੈਣੇ।
ਹਾਂ
ਹਾਂ ਓਕੇ ਆ ਬਾਈ ਕਬੂਤਰ ਐਨ।
ਹੂੰ ਆ ਰਹੀ ਆ। ਬਾਕੀ ਜਿਹੜੇ ਬੜੇ ਕਬੂਤਰਾਂ ਨੂੰ ਜਲਾਬ ਕਰਾ ਦਿੰਦੇ ਆ, ਫਿਰ ਦੋ ਦਿਨ ਰੋਕ ਕੇ ਇਹਨਾਂ ਨੂੰ ਉਹ ਕਰ ਲੈਂਦੇ, ਹਨਾ?
ਚਲੋ ਠੀਕ ਆ, ਠੀਕ ਆ। ਹਾਂ, ਦੋ ਕੁ ਦਿਨ ਰੋਕ ਕੇ ਡਾਲਿਓ। ਕੱਢਤਾ ਬਾਈ ਪੂਰਾ ਲਾਲ ਹਰਾ ਟੁੱਸਾ।
ਆ ਜਲਾਬ ਭਿਓਇਆ ਹੋਇਆ ਤਾਂ ਮੈਂ ਰਾਤ ਇਹਨਾਂ ਵਾਸਤੇ ਯਾਰ,
ਅੱਛਾ, ਇਹ ਕਾਹਦਾ ਜਲਾਬ ਕਰਿਆ ਬਾਈ?
ਬਸ ਤੇਰੇ ਥੱਲੇ ਦੇ ਬਾਈ।
ਅੱਛਾ, ਤ੍ਰਿਫਲੇ ਦਾ।
ਹੂੰ ਮੈਂ ਕਿਹਾ ਪਤਲਾ ਜਿਹਾ ਕਰ ਦਿੰਦੇ ਇਹਨਾਂ ਨੂੰ ਇੱਕ ਵਾਰੀ।
ਠੀਕ ਆ, ਠੀਕ ਆ, ਠੀਕ ਆ। ਇਹ ਕਿੰਨੇ ਕੁ ਚ ਪਾਣੀ ਚ ਲੱਗਦਾ ਬਾਈ ਇਹ?
ਮੈਂ ਤਾਂ ਅੱਜ ਚੂੰਡੀਆਂ ਪਾ ਲੈਂਦਾ ਯਾਰ, ਇੱਕ ਕਬੂਤਰ ਨੂੰ ਇੱਕ ਚੂੰਡੀ।
ਅੱਛਾ ਅੱਛਾ, ਇੱਕ ਕਬੂਤਰ ਨੂੰ ਇੱਕ ਚੁੰਡੀ।
ਹਾਂ, ਪੰਜ ਕੁ ਪਾਈਆਂ ਹੋਈਆਂ ਤੇ ਮੈਂ ਪੰਜੇ ਕਬੂਤਰ ਤੇ ਵਾਲੇ ਬਸ।
ਅੱਛਾ ਅੱਛਾ, ਠੀਕ ਆ। ਕਬੂਤਰ ਸਾਫ਼ ਸਾਫ਼ ਕਰਕੇ ਹੀ ਲੱਗਦਾ ਬਾਈ ਇਹ ਵੀ?
ਹਾਂ ਹਾਂ, ਸਵੇਰੇ ਸਵੇਰੇ ਬਸ
ਠੀਕ ਆ, ਮਤਲਬ ਕਬੂਤਰ ਖਾਲੀ ਹੋਵੇ ਨਾ।
ਖਾਲੀ ਕਬੂਤਰ। ਹਾਂ ਬਾਈ,
ਠੀਕ ਆ ਜੀ। ਬਾਈ ਤਰੀਫਲੇ ਦਾ ਜਾਂ ਜਲਾਬ ਵੀ ਵਧੀਆ ਚੀਜ਼ ਆ, ਨਾਲੇ ਦੇਸੀ ਇਹ, ਨੁਕਸਾਨ ਨਹੀਂ ਕਰਦਾ ਕੋਈ।
ਹੁਣ ਦੋ ਦਿਨ ਬਾਈ ਤੇਰੇ ਫਿਰ ਜਲਾਬ ਲਾ ਕੇ ਨਾ ਕਬੂਤਰ ਨੂੰ ਦੋ ਦਿਨ ਰੋਕ ਲਵੇ, ਨਹੀਂ ਤਾਂ ਫਿਰ ਬੰਦਾ ਕਹਿੰਦਾ ਦੂਏ ਦਿਨ ਨੱਠ ਜਾਂਦੇ, ਕਹਿੰਦਾ ਫਿਰ ਕਬੂਤਰ ਭੱਜ ਜਾਂਦੇ ਬਾਈ।
ਅੱਛਾ ਅੱਛਾ, ਭੱਜ ਜਾਂਦੇ ਕਬੂਤਰ ਬਾਈ ਹੈਂ। ਠੀਕ ਆ,
ਕਬੂਤਰ ਜ਼ਿਆਦਾ ਅੰਦਰ ਦੇ ਸਾਫ਼ ਹੋ ਜਾਂਦੇ ਬਾਈ, ਫਿਰ ਕਬੂਤਰ ਭੱਜ ਜਾਂਦੇ ਆ ਫਿਰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਬਾਈ ਜਿਹੜਾ ਵੀਰ ਤ੍ਰਿਫਲੇ ਦਾ ਜਲਾਬ ਕਰਾਉਂਦਾ ਏ, ਘੱਟੋ ਘੱਟ ਦੋ ਕੁ ਦਿਨ ਕਬੂਤਰਾਂ ਨੂੰ ਰੈਸਟ ਦਿਓ, ਠੀਕ ਆ ਜੀ।
ਜਿੱਕਣਾ ਆਪਾਂ ਬਾਜੀ ਤੇ ਦੋ ਦਿਨ ਪਹਿਲਾਂ ਜਲਾਬ ਕਰਾਉਂਦੇ ਕਬੂਤਰਾਂ ਨੂੰ, ਹਨਾ, ਤ੍ਰਿਫਲੇ ਦਾ, ਉਹ ਵੀ ਬਾਈ ਕਰਾਉਣਾ ਚਾਹੀਦਾ।
ਹਾਂ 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 ਹਾਂ। ਅੱਛਾ,
ਨਹੀਂ ਕਬੂਤਰ ਉਹ ਵੀ ਫਿਰ ਇੱਕ ਤਾਂ ਊਂ ਸਾਂਭ ਸੰਭਾਲ ਲੱਗੀ ਹੁੰਦੀ ਕਬੂਤਰ ਨੂੰ ਲੱਗ ਜਾਂਦੀ ਹੈ, ਦੂਏ ਦਿਨ ਗੇਮ ਲੱਗ ਜਾਂਦੀ ਹੈ, ਠੀਕ ਨਹੀਂ?
ਠੀਕ ਆ
ਉੱਪਰ ਪਾਣੀ ਪੂਣੀ ਲੱਗੇ ਹੁੰਦੇ, ਉੱਪਰ ਜਲਾਬ ਲੱਗਿਆ ਹੁੰਦਾ, ਕਬੂਤਰ ਉਹ ਵੀ ਭੱਜ ਜਾਂਦਾ ਬਾਈ।
ਠੀਕ ਆ। ਮਤਲਬ ਚਾਰ ਪੰਜ ਦਿਨ ਪਹਿਲਾਂ ਕਰ ਲਵੇ ਜੇ ਕਰਨਾ ਹੋਵੇ, ਹਫ਼ਤਾ ਪਹਿਲਾਂ।
ਹਫ਼ਤਾ ਪੈਣਾ, ਹਫ਼ਤਾ ਪਹਿਲਾਂ ਹੋਣਾ ਚਾਹੀਦਾ ਬਾਈ।
ਠੀਕ ਆ ਜੀ, ਠੀਕ ਆ। ਚਲੋ ਬਾਈ, ਇਹ ਮਾੜਾ ਮੋਟਾ ਬਾਈ ਜਿੰਨਾ ਕੁ ਚਲੋ ਪਤਾ ਹੁੰਦਾ ਆਪਾਂ ਨੂੰ ਹਨਾ, ਆਪਾਂ ਵੀ ਤੁਹਾਡੇ ਭਰਾਵਾਂ ਨਾਲ ਸਾਰੀ ਸ਼ੇਅਰ ਕਰ ਲੈਂਦੇ ਆ। ਕੋਈ ਐਦਾਂ ਨਹੀਂ ਵੀ ਕੋਈ ਉੱਦਾਂ ਗੱਲ ਦੱਸਣੀ ਆ। ਆਹ ਦੇਖ ਤੁਹਾਡੇ ਸਾਹਮਣੇ ਆ ਬਣਾਇਆ ਵਾ ਜਲਾਬ, ਜਿਹੜੀ ਚੀਜ਼ ਵਰਤਦੇ ਆ ਬਾਈ ਉਹੀ ਮਾੜੀ ਮੋਟੀ ਚਲੋ ਦੱਸ ਦਿੰਦੇ ਹੁੰਦੇ ਆ ਹਨਾ।
ਹੁਣ ਬਾਈ ਆਪਣਾ ਚੈਨਲ ਬਣਾਇਆ ਹੋਇਆ ਆਪਾਂ ਤਾਂ, ਚੈਨਲ ਕਰਕੇ ਤਾਂ ਦੱਸੀ ਜਾਂਦੇ ਆ ਆਪਣੇ ਨੂੰ, ਠੀਕ ਨਹੀਂ?
ਹਾਂ ਹਾਂ, ਬਸ ਬਸ ਬਸ। ਆਓ ਚਲੋ, ਨਾਲੇ ਵੀਡੀਓ ਬਣ ਜਾਂਦੀ ਆ ਬਹਾਨੇ ਨਾਲ, ਨਾਲੇ ਬੰਦਾ ਆਪਣਾ ਜਾਨਵਰ ਉਡਾ ਲੈਂਦਾ, ਟਾਈਮ ਪਾਸ ਜਿਹਾ ਹੋ ਜਾਂਦਾ।
ਹੂੰ
ਠੀਕ ਆ। ਬਾਕੀ ਵੀਡੀਓ ਦਾ ਬਾਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰੇਕ ਬੰਦਾ ਬਣਾਉਂਦਾ ਹੀ ਆ। ਬਹੁਤ ਚੈਨਲ ਹੋ ਗਏ ਹੁਣ ਕਬੂਤਰਬਾਜੀ ਦੇ ਵੀ,
ਹਾਂ, ਹੋਰ ਕਿ ਬਹੁਤ ਬਾਈ
ਜਿਹਦਾ ਮਰਜ਼ੀ ਦੇਖ ਲਓ ਕੱਢ ਕੇ ਚੈਨਲ, ਫਲਾਣਾ ਨੁਸਖਾ ਏ, ਢਮਕਾਣਾ ਏ। ਚਲੋ ਸਾਰੇ ਵਧੀਆ ਕੰਮ ਕਰ ਰਹੇ ਆ ਬਾਈ ਕਬੂਤਰਬਾਜੀ ਦਾ, ਚਲੋ ਨਾਮ ਹੋਰ ਵਧੀਆ।
ਮਾੜਾ ਮੋਟਾ ਪਤਾ ਲੱਗੀ ਜਾਂਦਾ ਬਾਈ, ਕਿ ਨਹੀਂ?
ਹਾਂ ਸਹੀ ਗੱਲ ਆ। ਹੁਣ ਸਾਡੇ ਵਰਗੇ ਵਿਚਾਰੇ ਜਿਹੜੇ ਨਵੇਂ ਆ, ਚਲੋ ਨਹੀਂ ਪਤਾ ਹੁੰਦਾ ਹਨਾ, ਐਦਾਂ ਹੀ ਮਾੜਾ ਮੋਟਾ ਪੁੱਛ ਗਿੱਛ ਕੇ ਦੇਖ ਰੇਖ ਕੇ ਮਾੜਾ ਮੋਟਾ ਬੰਦਾ ਸਿੱਖ ਲੈਂਦਾ ਬਾਈ। ਦੇਣਾ ਕਿੰਨਾ ਹੁੰਦਾ ਬਾਈ ਇਹ ਇੱਕ ਕਬੂਤਰ ਨੂੰ? ਵੀਹ ਐਮ ਐਲ।
ਵੀਹ ਐਮ ਐਲ ਦੇਈ ਜਾਂਦਾ ਬਾਈ ਮੈਂ ਤਾਂ।
ਠੀਕ ਆ।
ਜੇ ਲੱਗਿਆ ਆਪਾਂ ਨੂੰ ਥੋੜਾ ਗਾੜਾ ਜਿਹਾ ਪਾਣੀ ਇਹ, ਤਾਂ ਉਹ 'ਚ ਪਾਣੀ ਪਾ ਲਿਆ ਤਾਂ ਆਪਾਂ ਨੇ
ਹੈਂ, ਠੀਕ ਆ। ਇਹਦਾ ਮਤਲਬ ਫਿੱਕਾ ਜਿਹਾ ਹੀ ਆ, ਵਧੀਆ ਹੈ ਨਾ, ਪਤਲਾ ਜਿਹਾ ਹੈ, ਨੋਰਮਲ ਜਿਹਾ, ਸਹੀ ਆ।
ਪਤਲਾ ਜਿਹਾ ਬਸ ਵੀ। ਹਾਂ,
ਇੱਦਾਂ ਚਲੋ ਮਾੜਾ ਮੋਟਾ ਕਬੂਤਰ ਰਹਿ ਜੂਝ ਹੁੰਦੀ ਆ ਬਾਈ, ਸਾਰੀ ਚੱਕ ਹੋ ਜਾਂਦੀ ਆ, ਕਬੂਤਰ ਐਨ ਸਾਫ਼ ਹੋ ਜਾਂਦਾ।
ਜੇ ਜੇ ਕਹਾਂ ਬਾਈ ਆਹ ਜਲਾਬ ਕਰਾਤਾ ਬਾਈ ਆਪਾਂ ਨੇ,
ਹਾਂ
ਹੁਣ ਇਹਨਾਂ ਬਦਾਮ ਵੀ ਲੱਗ, ਜਿੱਦਾਂ ਬਦਾਮ ਪਾਉਣੇ ਆਪਾਂ ਨੇ ਕੱਲ੍ਹ ਤੇ ਸ਼ੁਰੂ ਕਰਨੇ ਜਾਂ ਪਰਸੋਂ ਤੇ ਖੁਰਾਕ ਲੱਗੂਗੀ ਬਾਈ ਇਹਨਾਂ ਨੂੰ।
ਠੀਕ ਆ, ਖੁਰਾਕ ਲੱਗੂਗੀ। ਠੀਕ ਆ ਜੀ, ਠੀਕ ਆ।
ਜਲਾਬ ਜਿੱਦਾਂ ਜਲਾਬ ਕਰਨਾ ਬਾਈ ਉਹਨਾਂ ਨੂੰ, ਉੱਦਾਂ ਨਾ ਆਹ ਚੀਜ਼ ਨੋਰਮਲ ਦੀ ਉਹ ਪਾਵੇ ਨਰਮ ਜੀ
ਅੱਛਾ, ਜਿਕਣਾ ਕਣਕ ਵੀ ਜਿਕਣਾ ਭਿਓਈ ਵੀ ਹੁੰਦੀ ਹੈ ਨਾ ਬਾਈ।
ਠੀਕ ਹੈ। ਹਾਂ, ਹਾਜ਼ਮ ਛੇਤੀ ਹਾਜ਼ਮ ਹੋ ਜਾਵੇ।
ਠੀਕ ਆ। ਮਤਲਬ ਖੁਰਾਕ ਬਾਈ ਜੇ ਜਲਾਬ ਹੋਇਆ ਵਾ ਹੁੰਦਾ ਤਾਂ ਜਾਨਵਰ ਖੁਰਾਕ ਤੋਰਨ ਲੱਗ ਜਾਂਦਾ, ਵਧੀਆ ਹਜਮ ਕਰਨ ਲੱਗ ਜਾਂਦਾ ਏ
ਹਾਂ, ਅੰਦਰ ਦਾ ਜਿੱਦਾਂ ਹੁਣ ਇਹ ਕਬੂਤਰ ਮਾਰਦੇ ਕਾਲੇ ਕਾਲੇ ਮਿੱਠਾ ਮਾਰਦੇ, ਠੀਕ ਨੇ।
ਅੰਦਰ ਜਿਹੜੀ। ਠੀਕ ਆ, ਠੀਕ ਆ ਜੀ। ਸਾਰਾ ਸਾਫ਼ ਹੋ ਜਾਣਾ ਇਹਨਾਂ ਨੇ ਹੁਣ ਕਬੂਤਰਾਂ ਨੇ, ਦੇਖਿਓ। ਫਿਰ ਤੁਹਾਨੂੰ ਦਿਖਾਏਂਗੇ ਇਹਨਾਂ ਨੂੰ ਆਪਾਂ ਤਿੰਨ ਚਾਰ ਦਿਨ ਬਾਅਦ ਕੱਢ ਕੇ, ਪੰਜ ਦਿਨ ਬਾਅਦ ਜਿੱਦਣ ਵੀ ਕੱਢਣੇ ਆਪਾਂ ਨੇ,
ਦੋ ਇੱਕ ਕੱਲ੍ਹ ਦੀ ਰੈਸਟ ਦੇ ਦੇਣੀ ਬਾਈ ਉਹਨਾਂ ਨੂੰ,
ਇੱਕ ਦੋ ਦਿਨ ਦੀ ਰੈਸਟ ਮਾਰ ਕੇ ਇਹਨਾਂ ਨੂੰ ਫਿਰ ਆਪਾਂ ਕੱਢ ਲੈਣੇ ਇਹ।
ਪਰਸੋਂ ਨੂੰ ਛੱਡ ਲੈਣੇ ਆਪਾਂ ਨੇ ਫਿਰ। ਚੱਲ ਮੌਸਮ ਦੇ ਸੈੱਟ ਹੋ ਜਾਵੇ, ਠੀਕ ਨੀ?
ਹਾਂ, ਨਾਲੇ ਮੌਸਮ ਸਹੀ ਹੋ ਜਾਣਾ, ਮੌਸਮ ਵੀ ਥੋੜ੍ਹਾ ਗੰਦਲਾ ਜਿਹਾ ਹੋਇਆ ਬਾਈ।
ਊਂ ਡਰ ਰਹਿੰਦਾ ਵੀ ਕਬੂਤਰ ਨੱਠ ਨਾ ਜਾਵੇ ਜਾਨਵਰ ਘਰ ਨੂੰ।
ਹਾਂ ਬਸ ਬਾਈ, ਬਸ ਬਸ ਬਸ।
ਜਦ ਸਾਰੇ ਨਿਕਲਦੇ ਵੀ ਬਹੁਤ ਆ ਨਾ ਕਬੂਤਰ, ਤੁਰਦੇ ਬਹੁਤ ਆ ਘਰੋਂ, ਤਾਂ ਕਰਕੇ। ਦੇਖੋ ਬਈ ਲੋ,
ਤਿੰਨ ਛੇ ਕਬੂਤਰਾਂ ਕਰਾਤਾ ਬਾਈ।
ਇਹ ਜਿਹੜੇ ਛੇ ਕਬੂਤਰ ਆਪਣੇ ਬੜੇ ਤੇ, ਇਹ ਛੇਆਂ ਨੂੰ ਕਰਾਤਾ ਆਪਾਂ ਨੇ। ਠੀਕ ਆ ਜੀ, ਹੁਣ ਇਹ ਮਾਰਨਗੇ ਰੈਸਟ ਅੱਜ ਦੀ ਦਿਨ, ਕੱਲ੍ਹ ਨੂੰ ਵੀ ਕਰਨਗੇ ਰੈਸਟ, ਫਿਰ ਪਰਸੋਂ ਨੂੰ ਕੱਢਾਂਗੇ ਇਹਨਾਂ ਨੂੰ।
ਜਿਹੜਾ ਜਿਹੜਾ ਪਾਣੀ ਬਚ ਗਿਆ ਬਾਈ, ਜਿਹੜੇ ਦੂਏ ਆਉਣੇ ਉੜ ਕੇ, ਉਹੀ ਪਾਣੀ ਵਿੱਚ ਪਾ ਪਾ ਕੇ ਉਹਨਾਂ ਨੂੰ ਉਹ ਕਰਾਉਣਾ, ਨਾਲ ਪਾਣੀ ਪੂਰਾ ਕਰ ਲੂੰਗੇ, ਨਾਲੇ ਜਲਾਬ ਹੋ ਜੂਗਾ ਨਾ।
ਹੂੰ ਠੀਕ ਆ, ਸਹੀ ਆ, ਠੀਕ ਹੈ ਜੀ।
ਬਾਕੀ ਜਦ ਕਬੂਤਰ ਆਪਣੇ ਉੜ ਵਾਪਸ ਆਉਂਗੇ ਫਿਰ ਜਾਂਦੇ ਆਪਾਂ ਦਿਖਾ ਦੂੰਗੇ ਇਹਨਾਂ ਨੂੰ।
ਹਾਂ ਠੀਕ ਹੈ ਜੀ, ਠੀਕ ਹੈ,
ਹੁਣ ਜਿਹੜੇ ਦੋ ਤਿੰਨ ਘੰਟੇ ਲਾਏ ਕਬੂਤਰਾਂ ਕਿ ਨਹੀਂ।
ਠੀਕ ਆ ਬਾਈ।
ਲਓ ਜੀ, ਸਾਢੇ ਬਾਰਾਂ ਵਜੇ ਕਬੂਤਰ ਬਹਿ ਗਏ ਤੇ ਆਪਣੇ ਤਿੰਨ ਇਹ ਤੇ ਦੋ ਉੱਪਰ ਆ, ਪੰਜ ਕਬੂਤਰ ਬਹਿ ਗਏ ਤੇ ਸਾਢੇ ਬਾਰਾਂ ਵਜੇ। ਮੈਂ ਚਲੇ ਗਿਆ ਕਿਤੇ ਬਾਹਰ ਕਬੂਤਰ ਬੰਦ ਕਰਕੇ, ਤਾਂ ਕਰਕੇ ਮੇਰੇ ਤੇ ਯਾਰ ਬਣਾ ਨਹੀਂ ਹੋਈ ਇਸ ਟਾਈਮ ਵੀਡੀਓ ਛੇਤੀ 'ਚ। ਤੇ ਮੈਂ ਕਿਹਾ ਹੁਣ ਜਾਂ ਬੰਦ ਦਾਣੇ ਪਾਉਣ ਲੱਗਿਆ ਤਾਂ ਮੈਂ ਕਿਹਾ ਚੱਲ ਦਾਣੇ ਪਾਉਣ ਨਾਲ ਵੀਡੀਓ ਬਣਾ ਲੈਂਦੇ, ਨਾਲੇ ਦਾਣੇ ਪਾਉਂਦੇ ਆ। ਦਾਣੇ ਰੱਖਤੇ ਇਹਨਾਂ ਨੂੰ ਆਪਾਂ ਨੇ, ਬਦਾਮ ਬਦੂਮ ਆਪਾਂ ਨੇ ਸ਼ੁਰੂ ਕਰੇ ਨਹੀਂ ਅਜੇ, ਫਿਲਹਾਲ ਤਾਂ ਦਾਣੇ ਪਾਏ ਆ ਇਹਨਾਂ ਨੂੰ। ਆਹ ਕਬੂਤਰ ਉਹ ਤੇ ਜਿਹੜੇ ਜਲਾਬ ਕਰਾਇਆ ਤਾ ਕਬੂਤਰਾਂ ਨੂੰ, ਉਹ ਤਾਂ ਆਪਾਂ ਨੇ ਉਹ ਕਰਤੇ ਤੇ ਦਾਣੇ ਪਾ ਉਹਨਾਂ ਨੇ ਪਾ ਦਿੱਤੇ ਆਪਾਂ ਨੇ। ਜਲਾਬ ਵਾਲਿਆਂ ਤਾਂ ਛੱਡਤੇ ਤੇ ਉਹ ਸਾਢੇ ਕੁ ਬਾਰਾਂ ਵਜੇ ਖੁੱਡਿਆਂ 'ਚ ਛੱਡੇ ਹੋਏ ਉਹਨਾਂ ਨੂੰ ਦਾਣੇ ਦੂਣੇ ਪਾ ਤੇ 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 ਕਬੂਤਰਾਂ ਨੂੰ ਆਪਾਂ ਦੋ ਇੱਕ ਦਿਨ ਰੈਸਟ ਕਰਾਉਂਗੇ, ਉੱਦਣ ਕਰਾਂਗੇ ਇਹਨਾਂ ਨੂੰ। ਅੱਜ ਬੈਠੇ ਸਾਢੇ ਬਾਰਾਂ ਵਜੇ, ਅੱਜ ਦੂਜਾ ਦਿਨ ਤਾਂ ਰਹਿੰਦਾ ਅੱਜ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਆਪਣੇ ਕੰਮ ਤੇ। ਤੇ ਵੀਡੀਓ ਵਧੀਆ ਲੱਗੀ ਤਾਂ like ਕਰ ਦਿਓ ਜੀ। ਬਾਕੀ ਕਬੂਤਰਾਂ ਪਾਤੇ ਦਾਣੇ ਆਪਾਂ ਨੇ, ਖੁੱਡੇ ਬੰਦ ਆਪਣੇ। ਮੇਨ ਕੰਮ ਚੈੱਕ ਕਰ ਲਈ ਖੁੱਡੇ ਬੰਦਾਂ ਦਾ, ਕਿਤੇ ਬਾਅਦ ਚੋਂ ਆ ਕੇ ਬਿੱਲੀ ਚੱਕ ਕੇ ਖੁੱਡੇ ਬੰਦ ਖੋਲ ਜਵੇ। ਠੀਕ ਆ ਜੀ, ਓਕੇ।